ਪਹਿਲੀ ਮਜ਼ੇਦਾਰ ਪਹੇਲੀ। ਮੇਰਾ ਸਿਰ ਹੈ ਪਰ ਅੱਖਾਂ ਨਹੀਂ, ਪੇਟ ਹੈ ਪਰ ਖਾਣਾ ਨਹੀਂ, ਮੇਰੇ ਪੈਰ ਹਨ ਪਰ ਮੈਂ ਤੁਰ ਨਹੀਂ ਸਕਦਾ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਬੁੱਤ। ਦੂਸਰੀ ਪਹੇਲੀ। ਬੋਹੜ ਦੇ ਹੇਠਾਂ ਬੈਠੇ ਹਨ ਇੱਕ ਲੰਗੜਾ ਆਦਮੀ, ਇੱਕ ਬੋਲਾ ਆਦਮੀ, ਇੱਕ ਅੰਨ੍ਹਾ ਆਦਮੀ ਅਤੇ ਇੱਕ ਅਪਾਹਿਜ ਆਦਮੀ। ਜਦੋਂ ਅੰਬ ਦਰੱਖਤ ਤੋਂ ਡਿੱਗੇਗਾ ਤਾਂ ਸਭ ਤੋਂ ਪਹਿਲਾਂ ਕੌਣ ਚੁੱਕੇਗਾ? ਇਸ ਦਾ ਸਹੀ ਜਵਾਬ ਹੈ ਬੋਹੜ ਦੇ ਦਰੱਖਤ ਤੇ ਅੰਬ ਨਹੀਂ ਲੱਗਦੇ। ਤੀਸਰੀ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਬਣਾਉਣ ਵਿੱਚ ਬਹੁਤ ਸਮਾਂ ਲੱਗਦਾ ਹੈ ਪਰ ਟੁੱਟਣ ਦੇ ਵਿੱਚ ਇੱਕ ਪਲ ਨਹੀਂ ਲੱਗਦਾ? ਇਸ ਦਾ ਸਹੀ ਜਵਾਬ ਹੈ ਭਰੋਸਾ। ਚੌਥੀ ਪਹੇਲੀ। ਮੈਂ ਹਰ ਕਿਸੇ ਦੇ ਘਰ ਵਿੱਚ ਬਿਨਾਂ ਖਾਧੇ-ਪੀਤੇ ਰਹਿੰਦਾ ਹਾਂ। ਮੈਂ ਨਾ ਤਾਂ ਹੱਸਦਾ ਹਾਂ, ਨਾ ਹੀ ਰੋਂਦਾ ਹਾਂ, ਪਰ ਮੈਂ ਘਰ ਦੀ ਰਾਖੀ ਕਰਦਾ ਹਾਂ। ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਤਾਲਾ। ਪੰਜਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਪਾਣੀ ਪੀਂਦੇ ਹੀ ਮਰ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਪਿਆਸ। ਛੇਵੀਂ ਪਹੇਲੀ। ਕਿਸ ਦੇਸ਼ ਵਿੱਚ ਅੱਧ ਦੇ ਵਿੱਚ ਸਵੇਰ ਹੁੰਦੀ ਹੈ ਤੇ ਅੱਧ ਦੇ ਵਿੱਚ ਰਾਤ ਹੁੰਦੀ ਹੈ? ਦੱਸੋ। ਇਸ ਦਾ ਸਹੀ ਜਵਾਬ ਹੈ ਰੂਸ। ਸੱਤਵੀਂ ਪਹੇਲੀ। ਇੱਕ ਮਿੰਟ ਵਿੱਚ ਸੱਠ ਸਕਿੰਟ ਕਿੰਨੀ ਵਾਰ ਹੁੰਦੇ ਹਨ?
ਇਸ ਦਾ ਸਹੀ ਜਵਾਬ ਹੈ ਇੱਕ ਵਾਰ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਉੱਚੀ ਹੋਣ ਤੇ ਨਹੀਂ ਡਿੱਗਦੀ, ਜੇ ਡਿੱਗਦੀ ਹੈ ਤਾਂ ਜਲਦੀ ਨਹੀਂ ਉੱਠਦੀ? ਦੱਸੋ। ਇਸ ਦਾ ਸਹੀ ਜਵਾਬ ਹੈ ਪਾਣੀ। ਨੌਵੀਂ ਪਹੇਲੀ, ਜਦੋਂ ਵੀ ਆਉਂਦੀ ਹੈ ਹੋਸ਼ ਉਡਾ ਦਿੰਦੀ ਹੈ, ਪਰ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਉਹ ਆਵੇ। ਦੱਸੋ ਕੀ ਚੀਜ਼ ਹੈ? ਇਸ ਦਾ ਸਹੀ ਜਵਾਬ ਹੈ ਨੀਂਦ। ਦਸਵੀਂ ਪਹੇਲੀ, ਡੱਬੇ ਉੱਤੇ ਡੱਬਾ, ਡੱਬਿਆਂ ਦਾ ਇੱਕ ਪਿੰਡ, ਲੋਹੇ ਦੀਆਂ ਲੱਤਾਂ ਵਾਲੀ ਇੱਕ ਚਲਦੀ ਫਿਰਦੀ ਬਸਤੀ ਵਿੱਚ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਰੇਲ ਗੱਡੀ ਤੇ ਰੇਲ ਗੱਡੀ ਦੇ ਡੱਬੇ। ਗਿਆਰ੍ਹਵੀਂ ਪਹੇਲੀ, ਇਹ ਕੀ ਹੈ ਜੋ ਲੋਕ ਆਪਣੇ ਆਪ ਤੋਂ ਵੱਧ ਦੂਜਿਆਂ ਤੋਂ ਲੈਂਦੇ ਹਨ? ਇਸ ਦਾ ਸਹੀ ਜਵਾਬ ਹੈ ਆਪਦੀ ਤਾਰੀਫ਼ ਲੈਣਾ ਦੂਜਿਆਂ ਤੋਂ ਪਸੰਦ ਕਰਦੇ ਹਨ।